ਲਈ ਗਾਉਣਾ ਤਾਂ ਸ਼ਾਇਦ ਛੇਤੀ ਆ ਜਾਂਦਾ ਜਾਂ ਸੌਖਾ ਹੈ, ਪਰ ਸੁਰ 'ਚ ਗਾਉਣਾ ਉਹ ਸਾਰੀ ਉਮਰ ਨਹੀਂ ਆਉਂਦਾ।
ਸਾਰੀ ਉਮਰ।
ਹਾਂ, ਉਹ ਕਦੇ ਵੀ ਬੰਦਾ ਸੁਰ ਤੋਂ ਇੱਧਰ ਹੋ ਸਕਦਾ ਹੈ, ਵੱਡੇ ਵੱਡੇ ਲੋਕ ਹੋ ਜਾਂਦੇ ਨੇ। ਤੇ ਪਰ ਸ਼ਾਇਰ ਹੋਣਾ ਇਹ ਬਹੁਤ ਵੱਡੀ ਬਲੇਸਿੰਗ ਹੈ, ਬਹੁਤ ਵੱਡੀ ਬਖਸ਼ਿਸ਼ ਹੈ ਤੇ ਕੁਦਰਤ ਨੇ ਮੇਰੀ ਝੋਲੀ ਦੋਨੇ ਨੇਮਤਾਂ ਪਾਈਆਂ ਨੇ। ਤੇ ਮੈਂ ਬਚਪਨ 'ਚ ਹੀ ਮੇਰਾ ਇੱਕ ਲੱਗਦਾ ਕਿ ਮੈਂ ਸ਼ਰਾਰਤੀ ਬਹੁਤ ਸੀ। ਦੱਸਿਓ ਨਾ ਕਿਸੇ ਨੂੰ, ਮੈਂ ਹਾਲੇ ਵੀ ਬਹੁਤ ਸ਼ਰਾਰਤੀ ਹਾਂ, ਠੀਕ ਹੈ।
ਬਿਲਕੁਲ, ਰਹਿਣਾ ਚਾਹੀਦਾ ਸਾਰੀ ਉਮਰ।
ਹਾਂ, ਉਹ ਫਿਰ ਕੀ ਸੀ ਕਿ ਜੇ ਕੋਈ ਸਾਡੇ ਪਿੰਡ 'ਚ, ਮੇਰੀ ਪਿੰਡ ਹੀ ਮੇਰੀ ਲਾਇਬ੍ਰੇਰੀ ਸੀ, ਮੇਰੀ ਯੂਨੀਵਰਸਿਟੀ ਉਹੀ ਸੀ ਕਿ ਜੇ ਕੋਈ ਬੰਦਾ ਲੰਗ ਮਾਰ ਕੇ ਤੁਰਦਾ ਤੇ ਮੈਂ ਪੁੱਠੇ ਗੀਤ ਬਣਾਉਣੇ ਪਹਿਲਾਂ ਸ਼ੁਰੂ ਕੀਤੇ, ਸਿੱਧੇ ਮੈਂ ਬਾਅਦ 'ਚ ਬਣਾਏ ਆ ਕੇ। ਪੁੱਠੇ ਗੀਤ ਮੈਂ ਬਹੁਤ ਬਣਾਏ। ਸਾਡੇ ਘਰ ਬੜੇ ਉਲਾਂਭੇ ਆਏ ਕਿ ਉਹ ਲੰਗ ਮਾਰਦਾ, ਉਹਨੂੰ ਮੈਂ ਕਈ ਕਹਿੰਦੇ ਨਹੀਂ ਫਲਾਣਾ, ਜਿਵੇਂ ਤਿੰਨ ਨਾਂ ਦੇ ਬੰਦੇ ਹੁੰਦੇ ਪਿੰਡ 'ਚ, ਸੁੱਖਾ ਹੋ ਗਿਆ, ਸੁੱਖਾ ਅਮਲੀ, ਸੁੱਖਾ ਨਲਕਿਆਂ ਵਾਲਾ, ਸੁੱਖਾ ਲੰਗਾ, ਸੁੱਖਾ ਟੇਢਾ। ਮੈਂ ਨਾਂ ਥੋੜ੍ਹੇ ਜਿਹੇ ਬਦਲ ਰਹੇ ਨੇ ਤੇ ਮੇਰੇ ਪਿੰਡ ਵਾਲਿਆਂ ਨੇ ਮੈਨੂੰ ਪਿੰਡ ਨਹੀਂ ਵੜਨ ਦੇਣਾ ਜੇ ਮੈਂ ਹੁਣ ਕਦੇ ਗਿਆ। ਸੋ ਇਸ ਕਰਕੇ ਇੱਦਾਂ ਉਹ ਪੁੱਠੇ ਨਾਮ ਪਏ ਹੁੰਦੇ ਸੀ, ਉਹ ਮੈਂ ਪੁੱਠੇ ਨਾਮਾਂ ਤੇ ਗੀਤ ਬਣਾ ਕੇ ਤੇ ਦੂਰੋਂ ਫਿਰ ਦੌੜ ਜਾਂਦਾ ਹੁੰਦਾ ਸੀ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਮੈਂ ਆਪਣੇ ਘਰ ਵਾਲਿਆਂ ਨੂੰ ਸਨਮਾਨਿਤ ਉਲਾਂਭਿਆਂ ਨਾਲ ਕਰਾਇਆ ਕਿ ਤੁਹਾਡਾ ਮੁੰਡਾ ਪੁੱਠੇ ਗੀਤ ਬਹੁਤ ਬਣਾਉਂਦਾ, ਅਸੀਂ ਕੁੱਟਣਾ ਫੜ ਕੇ ਇਹਨੂੰ।